ਐਸਸੀ ਦੇ ਕਮਿਸ਼ਨਾਂ ਨੂੰ ਲਾਗੂ ਕਰੋ।
ਲਾਗੂ ਕਰੋ, ਲਾਗੂ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਸਸੀ ਦੇ ਕਮਿਸ਼ਨਾਂ ਨੂੰ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਕੁਲਵੰਤ ਕੌਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ।
ਕੁਲਵੰਤ ਕੌਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਕਾਮਰੇਡ ਭਰਪੂਰ ਸਿੰਘ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ, ਰਜਿਸਟਰ ਲੁਧਿਆਣਾ। ਜਿਹੜਾ ਕਿ ਅੱਜ ਅਸੀਂ ਇਕੱਠੇ ਹੋਏ ਹਾਂ ਐਤਵਾਰ ਦੀ ਐਤਵਾਰ, ਹਰ ਇੱਕ ਐਤਵਾਰ ਅਸੀਂ ਇਕੱਠੇ ਹੋ ਕੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਲਈ ਇਕੱਠੇ ਹੁੰਦੇ ਹਾਂ, ਪ੍ਰਸ਼ਾਸਨ ਨੂੰ ਜਗਾਉਣ ਲਈ। ਇਸ ਲਈ ਜਾਗਣਾ ਜ਼ਰੂਰੀ ਆ। ਜਿਹੜਾ ਕਿ ਧਰਨਾ ਚੱਲਦੇ ਨੂੰ 4 ਸਾਲ ਹੋ ਗਏ, ਜਿਹੜਾ ਕਿ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਵੀ ਧਰਨਾ ਨਹੀਂ ਲੱਗਣ ਦੇਵਾਂਗੇ। ਜਿਹੜਾ ਇਹ ਧਰਨਾ ਚੱਲ ਰਿਹਾ 4 ਸਾਲ ਤੋਂ, ਇਹ ਭਗਵੰਤ ਮਾਨ ਤੇ ਭਗਵੰਤ ਮਾਨ ਦੀ ਸਰਕਾਰ ਸੁੱਤੀ ਪਈ ਆ। ਇੱਥੋਂ ਦੀ ਲੰਘਦੇ ਨੇ, ਦੇਖਦੇ ਨੇ ਵੀ ਧਰਨਾ ਲੱਗਿਆ, ਪਰ ਇਹਨਾਂ ਦੇ ਕੰਨਾਂ ਤੱਕ ਜੂੰ ਨਹੀਂ ਸਰਕੀ ਬਈ ਮਜ਼ਦੂਰਾਂ ਦਾ ਧਰਨਾ ਚੱਲ ਰਿਹਾ ਐਸਸੀਆਂ ਦੇ ਨਾਲ ਸੰਬੰਧਿਤ ਆ ਜਿਹੜਾ, ਜਿਹਦੀ ਕਿ ਪੁੱਛ ਦੱਸ ਨਹੀਂ ਹੋ ਰਹੀ। ਅਸੀਂ ਕਹਿੰਦੇ ਆ ਵੀ ਇਹਦੀ ਪੁੱਛ ਦੱਸ ਹੋਣੀ ਚਾਹੀਦੀ ਹੈ ਵੀ ਜਿਹੜੀ ਐਸਸੀ ਕਮਿਸ਼ਨਰ ਨੇ ਅਧਿਕਾਰ ਦਿੱਤੇ ਸੀ ਕਾਨੂੰਨ ਵੀ ਇਹਨਾਂ ਨੂੰ ਲਾਗੂ ਕੀਤਾ ਜਾਵੇ, ਉਹ ਵੀ ਅਜੇ ਤੱਕ ਨਹੀਂ ਲਾਗੂ ਕੀਤਾ। ਜਿਹੜਾ ਕਿ ਦੋ ਪਰਿਵਾਰ ਪੀੜਤ ਨੇ, ਇਹਨਾਂ ਦੇ ਵਿੱਚੋਂ ਇੱਕ ਤਾਂ ਸ਼ਾਮਲ ਕੀਤਾ ਗਿਆ, ਦੂਜਾ ਬਾਹਰ ਕੱਢਿਆ ਗਿਆ। ਅਸੀਂ ਕਹਿੰਦੇ ਵੀ ਦੋਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਜਿੰਨਾ ਚਿਰ ਦੋਨਾਂ ਨੂੰ ਮੁਆਵਜ਼ਾ ਬਣਦਾ ਨਹੀਂ ਦਿੱਤਾ ਜਾਂਦਾ, ਓਨਾ ਚਿਰ ਅਸੀਂ ਲਗਾਤਾਰ ਇੱਥੇ ਡਟ ਰਹੀਆਂ ਜਥੇਬੰਦੀਆਂ ਸਾਡੀਆਂ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲੂਗਾ, ਓਨਾ ਚਿਰ ਅਸੀਂ ਬੈਠੇ ਰਵਾਂਗੇ ਤੇ ਧਰਨਾ ਨਹੀਂ ਚੁੱਕਾਂਗੇ। ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਤੇ ਚੈਲੰਜ ਵੀ ਕਰਦੇ ਹਾਂ ਇਸ ਚੀਜ਼ ਦਾ। ਇਸ ਤੋਂ ਬਾਅਦ ਅਸੀਂ ਜਿਵੇਂ ਕਿ ਦਿਨ ਠੰਡ ਦਾ ਫਰਕ ਪਊਗਾ ਤੇ ਕੋਈ ਵੱਡਾ ਐਕਸ਼ਨ ਦਾ ਅਸੀਂ ਇੱਥੇ ਜ਼ਰੂਰ ਪ੍ਰੋਗਰਾਮ ਉਲੀਕਾਂਗੇ। ਜਥੇਬੰਦੀਆਂ ਨਾਲ ਮੀਟਿੰਗ ਕਰਕੇ ਵੀ ਜ਼ਰੂਰ ਆਪਾਂ ਪ੍ਰੋਗਰਾਮ ਕੋਈ ਨਾ ਕੋਈ ਇੱਥੇ ਵੱਡਾ ਉਲੀਕਿਆ ਜਾਵੇ। ਇੱਥੇ ਜਿੰਨਾ ਚਿਰ ਨਹੀਂ ਮੁਆਵਜ਼ਾ ਮਿਲਦਾ, ਓਨਾ ਚਿਰ ਬੈਠੇ ਆ, ਬੈਠੇ ਰਵਾਂਗੇ, ਮਦਦ ਕਰਾਂਗੇ। ਜਿਵੇਂ ਕਹਿੰਦੇ ਆ ਬਈ ਜ਼ੁਲਮ ਕਰਨ ਵਾਲਾ ਵੀ ਦੋਸ਼ੀ ਆ ਤੇ ਸਹਿਣ ਵਾਲਾ ਵੀ ਦੋਸ਼ੀ ਆ। ਜਿਹੜਾ ਬਲ ਨੇ ਜ਼ੁਲਮ ਕੀਤਾ ਤੇ ਸਰਕਾਰ ਇਹ ਕਰਾ ਰਹੀ ਆ, ਮੌਕੇ ਦੀਆਂ ਸਰਕਾਰਾਂ ਵਾਰ-ਵਾਰ ਇਹ ਕਰਾ ਰਹੀਆਂ, ਇਹ ਜ਼ੁਲਮ ਨੂੰ ਸਹਿਣ ਨਹੀਂ ਕੀਤਾ ਜਾਊਗਾ। ਅਸੀਂ ਡਟ ਕੇ ਲੜਾਂਗੇ, ਲੜਦੇ ਰਹਾਂਗੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।